ਅੱਜ ਸਸਪੈਂਸ ਖਤਮ ਹੋ ਗਿਆ, 15 ਜਨਵਰੀ ਆ ਗਈ। ਲਗਾਤਾਰ ਚਰਚਾਵਾਂ ਸੀ, ਘਮਾਸਾਨ ਮਚਿਆ ਹੋਇਆ ਸੀ ਕਿ ਕਿਸ ਵੇਲੇ ਮੁੱਖ ਮੰਤਰੀ ਜਾਣਗੇ, ਕੀ ਸਪਸ਼ਟੀਕਰਨ ਹੋਵੇਗਾ, ਕੀ ਸਬੂਤ ਹੋਣਗੇ। ਇਹ ਸਭ ਉਸ ਵੇਲੇ ਖਤਮ ਹੋ ਗਿਆ ਜਦੋਂ ਸਵੇਰੇ ਸਭ ਕੁਝ ਤੈਅ ਹੋ ਗਿਆ ਕਿ 12 ਵਜੇ ਮੁੱਖ ਮੰਤਰੀ ਪੇਸ਼ ਹੋਣਗੇ। 12 ਵੱਜ ਗਏ, ਮੁੱਖ ਮੰਤਰੀ ਸ਼੍ਰੀ ਅਕਾਲ ਤਖਤ ਸਾਹਿਬ ਵੀ ਗਏ, ਪੇਸ਼ ਵੀ ਹੋ ਗਏ, ਜਥੇਦਾਰ ਵੀ ਪਹੁੰਚੇ, ਸਪਸ਼ਟੀਕਰਨ ਵੀ ਦੇ ਦਿੱਤਾ। ਤੇ ਸਭ ਤੋਂ ਵੱਧ ਚਰਚਾ ਦਾ ਕੇਂਦਰ ਹੁਣ ਅੱਜ ਦੇ ਦਿਨ ਦੇ ਵਿੱਚ ਇਹ ਬਣ ਗਿਆ ਕਿ ਇੱਕ ਕਾਲੇ ਰੰਗ ਦਾ ਬੈਗ ਸੀਐਮ ਮਾਨ ਲੈ ਕੇ ਪਹੁੰਚੇ, ਜਿਸ ਦੇ ਵਿੱਚ ਸਬੂਤ, ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਉਹ ਕਿਹੜੇ ਕਾਗਜ਼ ਸਨ, ਕਿੰਨੇ ਕਾਗਜ਼ ਸਨ, ਕਿ ਏਡਾ ਵੱਡਾ ਬੈਗ ਉਹਨਾਂ ਨੂੰ ਲੈ ਕੇ ਜਾਣਾ ਪਿਆ, ਕੀ ਕੁਝ ਹੋਇਆ ਅੰਦਰ, ਹੋਰ ਕੀ ਸਥਿਤੀ ਬਣੇਗੀ, ਕੀ ਜਥੇਦਾਰ ਸਾਹਿਬਾਨ ਅੱਗੇ ਫੈਸਲਾ ਲੈਣਗੇ, ਇਸ ਬਾਰੇ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinderdalla ਜੀ। ਡੱਲਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਾਕਸ਼ੀ ਕੌਰ ਜੀ, ਬਹੁਤ ਬਹੁਤ ਧੰਨਵਾਦ।
ਅੱਜ ਸਸਪੈਂਸ ਬਣਿਆ ਹੋਇਆ ਸੀ ਪਹਿਲਾਂ ਬੜੇ ਦਿਨਾਂ ਦਾ ਡੱਲਾ ਜੀ ਕਿ ਕਦੋਂ ਜਾਣਗੇ ਸੀਐਮ ਮਾਨ, ਕਿਹੜੇ ਵੇਲੇ ਪੇਸ਼ੀ ਹੋਵੇਗੀ, ਕੀ ਕੁਝ ਹੋਵੇਗਾ। ਉਹ ਖਤਮ ਹੋ ਗਿਆ, 12 ਵੱਜ ਗਏ, 12 ਵਜੇ ਪੇਸ਼ੀ ਹੋਈ, ਮੀਟਿੰਗ ਵੀ ਹੋ ਗਈ, ਸਪਸ਼ਟੀਕਰਨ ਵੀ ਦੇ ਦਿੱਤਾ। ਕੀ ਮਾਹੌਲ ਬਣਿਆ ਅੱਜ ਅਕਾਲ ਤਖਤ ਸਾਹਿਬ ਤੇ?
ਦੇਖੋ, ਮੁੱਖ ਮੰਤਰੀ bhagwant mann ਅੱਜ 12 ਵਜੇ ਪੇਸ਼ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ। ਇਸ ਤੋਂ ਪਹਿਲਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਉਹਨਾਂ ਨੇ ਮੱਥਾ ਟੇਕਿਆ, ਪਰ ਅਸੀਂ ਵੇਖਿਆ ਜਿਵੇਂ ਮੁੱਖ ਮੰਤਰੀ ਨੇ ਕਿਹਾ ਸੀ ਉਹ ਨੰਗੇ ਪੈਰੀ ਆਏ ਤੇ ਕੱਲ ਸ਼ਾਮ ਨੂੰ ਹੀ ਮੁੱਖ ਮੰਤਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਸੀ। ਔਰ ਰਾਸ਼ਟਰਪਤੀ ਵੀ ਅੱਜ ਆਏ ਹੋਏ ਨੇ, ਬੀਬੀ ਮੁਰਮੂ ਜੀ। ਉਹਨਾਂ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਨੇ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਦਫ਼ਤਰ ਨੂੰ ਉਹਨਾਂ ਨੇ ਪਹਿਲਾਂ ਹੀ ਇਤਲਾਹ ਕਰ ਦਿੱਤੀ ਸੀ ਕਿ ਉਹ ਬਿਲਕੁਲ ਵੀ ਸ਼ਾਮਲ ਨਹੀਂ ਹੋ ਸਕਣਗੇ। ਉਹਨਾਂ ਲਈ ਸਭ ਤੋਂ ਵੱਡੀ ਤਰਜੀਹ ਹੈ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ। ਔਰ ਤੁਸੀਂ ਵੇਖਿਆ ਨੰਗੇ ਪੈਰੀ ਮੁੱਖ ਮੰਤਰੀ ਆਏ, ਬਹੁਤ ਸਧਾਰਨ ਤਰੀਕੇ ਦੇ ਨਾਲ ਮੁੱਖ ਮੰਤਰੀ ਪੇਸ਼ ਹੋਏ। ਕਿਸੇ ਤਰ੍ਹਾਂ ਦਾ ਵੀ ਮੁੱਖ ਮੰਤਰੀ ਵੱਲੋਂ ਵੀਆਈਪੀ ਹੋਣ ਦਾ ਪ੍ਰਗਟਾਵਾ ਨਹੀਂ ਕੀਤਾ ਗਿਆ। ਸਾਦੀ ਉਹਨਾਂ ਦੀ ਪੁਲਿਸ ਫੋਰਸ ਹੈ ਜਿਹੜੀ ਸਾਦੀ ਵਰਦੀ ਸੀ, ਹਮੇਸ਼ਾ ਹੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਰੇ ਪੁਲਿਸ ਅਫਸਰ ਬਿਨਾਂ ਵਰਦੀ ਤੋਂ ਜਾਂਦੇ ਨੇ। ਮੱਥਾ ਟੇਕਿਆ, ਦੇਗ ਕਰਾਈ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੇਸ਼ ਹੋਏ ਤੇ ਉਹਨਾਂ ਨੇ ਆਪਣੀ ਗੱਲ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਰੱਖੀ। ਤਸਵੀਰਾਂ ਵੀ ਆਈਆਂ ਨੇ ਕਿ ਕਿਵੇਂ ਸਿੰਘ ਸਾਹਿਬ ਬੈਠੇ ਹੋਏ ਨੇ ਔਰ ਸਾਹਮਣੇ punjab ਦੇ ਮੁੱਖ ਮੰਤਰੀ bhagwant mann ਬੈਠੇ ਹੋਏ। ਔਰ ਜਿਹੜੀਆਂ ਗੱਲਾਂ ਮੁੱਖ ਮੰਤਰੀ ਨੇ ਕੀਤੀਆਂ ਨੇ ਅੱਜ ਜਦੋਂ ਉਹ ਪੇਸ਼ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਉਸ ਤੋਂ ਬਾਅਦ ਬਾਹਰ ਆ ਕੇ, ਅੱਛਾ ਇਹ ਵੀ ਗੱਲ ਹੈ ਕਿ ਮੁੱਖ ਮੰਤਰੀ ਨੂੰ ਰੋਕਿਆ ਨਹੀਂ ਗਿਆ ਕਿ ਮੁੱਖ ਮੰਤਰੀ ਨੇ ਮੀਡੀਆ ਨਾਲ ਗੱਲ ਨਹੀਂ ਕਰਨੀ। ਇਹ ਗੱਲ ਬੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੋਂ ਕਾਬਲੇ ਤਾਰੀਫ ਬਣੀ ਹੈ ਕਿ ਕਿਸੇ ਤਰ੍ਹਾਂ ਦੀ ਪਾਬੰਦੀ ਜਾਂ ਸੈਂਸਰਸ਼ਿਪ ਮੁੱਖ ਮੰਤਰੀ ਤੇ ਨਹੀਂ ਲਾਈ ਗਈ। ਔਰ ਮੁੱਖ ਮੰਤਰੀ ਨੇ ਜਿਹੜੀਆਂ ਵੱਡੀਆਂ ਗੱਲਾਂ ਕੀਤੀਆਂ ਨੇ, ਇੱਕ ਤਾਂ ਮੁੱਖ ਮੰਤਰੀ ਨੇ ਇਹ ਕਿਹਾ ਕਿ ਸੰਸਥਾਵਾਂ ਉੱਚੀਆਂ ਨੇ, ਵੱਡੀਆਂ ਨੇ, ਮਾਣਮੱਤੀਆਂ ਨੇ। ਉਹਨਾਂ ਨੇ ਕੁਝ ਵਿਅਕਤੀ ਨੇ ਜਿਹੜੇ ਵਿਅਕਤੀਆਂ ਦੇ ਸਬੰਧ 'ਚ ਲਗਾਤਾਰ ਸ਼ਿਕਾਇਤਾਂ ਵੀ ਆਉਂਦੀਆਂ ਰਹੀਆਂ ਨੇ ਔਰ ਵਿਅਕਤੀਆਂ ਦੇ ਸਬੰਧ ਦੇ ਵਿੱਚ ਇਲਜ਼ਾਮਬਾਜ਼ੀਆਂ ਵੀ ਹੁੰਦੀਆਂ ਰਹੀਆਂ ਨੇ, ਤੇ ਉਹ ਪਤਾ ਲੱਗਿਆ ਹੈ ਕਿ ਬੈਗ ਲੈ ਕੇ ਗਏ ਨੇ ਵੱਡਾ। ਬੈਗ ਦੇ ਵਿੱਚ ਬਹੁਤ ਸਾਰੇ ਕਾਗਜ਼ਾਤ ਸੀ, ਸਬੂਤ ਸੀ। ਉਹਨਾਂ ਨੇ ਸਬੂਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੇ ਨੇ ਔਰ ਉਹਨਾਂ ਨੇ ਬਕਾਇਦਾ ਸੂਚੀ ਬਣਾ ਕੇ ਦਿੱਤੀ ਹੈ, ਊੜਾ ਆੜਾ ਈੜੀ ਸੱਸਾ, ਕਿ ਜਿਹੜੀ ਲਿਸਟ ਹੈ, ਲਿਸਟ ਦੇ ਮੁਤਾਬਕ ਉਸ ਬੈਗ ਦੇ ਵਿੱਚ ਸਬੂਤ ਨੇ। ਹੁਣ ਉਹ ਸਬੂਤਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਤੱਥ ਨੇ। ਹਾਲਾਂਕਿ ਇਹ ਨਹੀਂ ਦੱਸਿਆ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਉਹ ਸਬੂਤ ਕਿਹੜੇ ਨੇ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਇਹ ਉਹ ਵੱਖ-ਵੱਖ ਸਬੂਤ ਹੈ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਸਬੂਤਾਂ ਦੀ ਜਾਂਚ ਕਰਾਉਣ ਜਾਂ ਕੋਈ ਇਨਕੁਆਇਰੀ ਕਰਨ ਤੇ ਫਿਰ ਬਿਲਕੁਲ ਉਹ ਲੋਕਾਂ ਦਾ ਚਿਹਰਾ ਸਾਹਮਣੇ ਆ ਸਕਦਾ ਹੈ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ। ਹੁਣ ਕਿਉਂਕਿ ਮੁੱਖ ਮੰਤਰੀ ਤੋਂ ਜੋ ਜੋ ਪੁੱਛਿਆ ਗਿਆ, ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ, ਮੇਰੇ ਕੋਲੋਂ ਉਸ ਵਾਇਰਲ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਤੇ ਮੁੱਖ ਮੰਤਰੀ ਨੇ ਸਾਫ਼ ਕਰ ਦਿੱਤਾ ਕਿ ਦੇਸ਼ ਦੀ ਕਿਸੇ ਵੀ ਏਜੰਸੀ ਤੋਂ ਜਾਂਚ ਕਰਾ ਲਓ, ਉਹ ਵੀਡੀਓ ਨਕਲੀ ਹੈ, ਨਕਲੀ ਬਣਾਈ ਗਈ ਹੈ, ਔਰ ਜਦੋਂ ਉਹ ਵੀਡੀਓ ਮੇਰੀ ਹੈ ਹੀ ਨਹੀਂ ਤੇ ਉਹਦੀ ਕਿਤੋਂ ਵੀ ਜਾਂਚ ਹੋ ਸਕਦੀ ਹੈ। ਸੋ AI ਦਾ ਜ਼ਮਾਨਾ ਹੈ। ਮੇਰਾ ਇਹ ਮੰਨਣਾ ਹੈ ਕਿ ਅਗਰ ਉਹ ਵੀਡੀਓ AI ਦੇ ਨਾਲ ਨਹੀਂ ਵੀ, ਤਾਂ ਵੀ ਜਦੋਂ ਉਹਦੇ ਵਿੱਚ ਮੁੱਖ ਮੰਤਰੀ ਹੈ ਹੀ ਨਹੀਂ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਵੀਡੀਓ ਹੈ ਹੀ ਨਹੀਂ, ਤੇ ਫਿਰ ਮੈਨੂੰ ਲੱਗਦਾ ਹੈ ਕਿ ਇਹ ਸਾਬਤ ਕਰਨਾ ਬੜਾ ਔਖਾ ਹੋ ਜਾਂਦਾ ਹੈ ਕਿਸੇ ਵੀ ਲੈਬ ਦੇ ਲਈ ਕਿ ਅਸੀਂ ਉਸ ਵੀਡੀਓ ਬਾਰੇ ਕੀ ਟਿੱਪਣੀਆਂ ਕਰੀਏ। ਵੈਸੇ ਬਹੁਤੀ ਸੰਭਾਵਨਾ ਹੈ ਕਿ ਉਹ AI ਨਾਲ ਬਣੀ ਹੋਈ ਹੋਏਗੀ, ਔਰ ਅਗਰ AI ਨਾਲ ਬਣੀ ਨਹੀਂ ਹੈ ਤੇ ਕੀ ਉਸ ਵੀਡੀਓ ਦੇ ਵਿੱਚ ਮੁੱਖ ਮੰਤਰੀ ਹੈ ਜਾਂ ਕੋਈ ਮਿਲਦੀ ਜੁਲਦੀ ਸ਼ਕਲ ਦਾ ਵਿਅਕਤੀ ਹੈ, ਇਹ ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੋ ਜਾਂਦਾ ਹੈ। ਅੱਜ ਕੱਲ ਬਹੁਤ ਸਾਰੇ ਡੁਪਲੀਕੇਟ ਨੇ, ਅਗਰ ਅਸੀਂ ਦੂਰ ਤੋਂ ਤਸਵੀਰਾਂ 'ਚ ਜਾਂ ਵੀਡੀਓ 'ਚ ਉਹਨਾਂ ਡੁਪਲੀਕੇਟਸ ਨੂੰ ਦੇਖੀਏ ਤੇ ਪਤਾ ਹੀ ਨਹੀਂ ਲੱਗਦਾ ਕਿ ਉਹ ਅਸਲੀ ਵਿਅਕਤੀ ਹੈ ਜਾਂ ਉਹਦਾ ਡੁਪਲੀਕੇਟ ਹੈ, ਜਦੋਂ ਤੱਕ ਉਹ ਬੋਲਦਾ ਨਹੀਂ ਜਾਂ ਉਹਨੂੰ ਅਸੀਂ ਬਹੁਤ ਨਜ਼ਦੀਕ ਤੋਂ ਕਲੋਜ਼ ਫਰੇਮ ਤੋਂ ਨਹੀਂ ਦੇਖਦੇ। ਸੋ ਇਹ ਟੈਕਨੀਕਲਿਟੀਜ਼ ਨੇ। ਇਹ ਹੁਣ ਮੁੱਖ ਮੰਤਰੀ ਨੇ ਆਪਣਾ ਪੱਖ ਰੱਖਿਆ ਬਹੁਤ ਮਹੱਤਵਪੂਰਨ ਤਰੀਕੇ ਦੇ ਨਾਲ। ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਮੈਂ ਉਸ ਵੀਡੀਓ ਦੇ ਵਿੱਚ ਨਹੀਂ, ਉਹ ਵੀਡੀਓ ਨਕਲੀ ਹੈ, AI ਦੇ ਨਾਲ ਉਹਦੀ ਜਾਂਚ ਕਰਾਈ ਜਾ ਸਕਦੀ ਹੈ। ਇਹ ਮੁੱਖ ਮੰਤਰੀ ਨੇ ਇਹਦੇ ਉੱਪਰ ਵੀ ਆਪਣੀ ਗੱਲ ਕੀਤੀ ਹੈ। ਔਰ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਤੋਂ ਜਿਹੜੀ ਜਿਹੜੀ ਗੱਲ ਪੁੱਛੀ ਗਈ, ਜਿਹੜੀ ਗੱਲ ਮੈਨੂੰ ਪਤਾ ਸੀ ਮੈਂ ਉਹਦੀ ਜਾਣਕਾਰੀ ਦਿੱਤੀ, ਜਿਹੜੀ ਗੱਲ ਦੀ ਮੈਨੂੰ ਜਾਣਕਾਰੀ ਨਹੀਂ ਸੀ ਉਹਦੇ ਬਾਰੇ ਮੈਂ ਦੱਸਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸੋ ਹੁਣ ਅਗਲੀ ਜਿਹੜੀ ਕਾਰਵਾਈ ਹੈ, ਹੁਣ ਦੇਖਣਾ ਇਹ ਹੋਏਗਾ ਕਿ ਪੰਜ ਸਿੰਘ ਸਾਹਿਬਾਨ ਆਪਣੀ ਮੀਟਿੰਗ ਕਦੋਂ ਕਰਦੇ ਨੇ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਏਗੀ। ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਸਿੰਘ ਸਾਹਿਬਾਨ ਉਹ ਸਾਰੇ ਤੱਥ ਵਿਚਾਰਨਗੇ ਜਿਹੜੇ ਮੁੱਖ ਮੰਤਰੀ ਨੇ ਸਪਸ਼ਟੀਕਰਨ ਦਿੱਤੇ ਨੇ। ਹਾਲਾਂਕਿ ਜਿਹੜੇ ਬੈਗ ਦੇ ਵਿੱਚ ਉਹਨਾਂ ਨੇ ਸਬੂਤ ਸੌਂਪੇ ਨੇ, ਪੰਜ ਸਿੰਘ ਸਾਹਿਬਾਨਾਂ ਦੇ ਲਈ ਇਹ ਵੀ ਬਹੁਤ ਮਹੱਤਵਪੂਰਨ ਹੋਏਗਾ ਕਿ ਉਹ ਉਹਨਾਂ ਸਬੂਤਾਂ ਨੂੰ ਪਹਿਲਾਂ ਤਾਂ ਧਿਆਨ ਨਾਲ ਉਹ ਜਾਂ ਤਾਂ ਆਪਣੇ ਸਟਾਫ ਦੀ ਡਿਊਟੀ ਲਾਉਣਗੇ ਜਾਂ ਉਹ ਜੋ ਵੀ ਪ੍ਰਕਿਰਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੀ, ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਨਾ ਹੈ ਉਹਨਾਂ ਸਬੂਤਾਂ ਤੇ। ਹੋ ਸਕਦਾ ਹੈ ਉਹਨਾਂ ਸਬੂਤਾਂ ਦੇ ਉੱਤੇ ਜਾਂਚ ਲਈ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਕੋਈ ਕਮੇਟੀ ਬਣਾਉਣ, ਕੋਈ ਕਮਿਸ਼ਨ ਬਣਾਉਣ, ਕਿਉਂਕਿ ਮੁੱਖ ਮੰਤਰੀ ਨੇ ਜਦੋਂ ਕੋਈ ਸਬੂਤ ਸੌਂਪੇ ਨੇ ਤੇ ਉਹ ਸਬੂਤ ਬਹੁਤ ਵੱਡੀ ਇੱਕ ਪੰਥ ਦੀ, ਕੌਮ ਦੀ, ਵਿਸ਼ੇ ਦੀ ਗੱਲ ਬਣ ਜਾਂਦੀ ਨੇ ਵੀ ਮੁੱਖ ਮੰਤਰੀ ਨੂੰ ਸਬੂਤ ਸੌਂਪੇ ਨੇ। ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਬੂਤ ਨਹੀਂ ਸੌਂਪੇ। ਹੁਣ ਉਹਨਾਂ ਨੂੰ ਸਪਸ਼ਟੀਕਰਨ ਲਈ ਸੱਦਿਆ ਸੀ। ਸਪਸ਼ਟੀਕਰਨ ਕਿਉਂਕਿ ਸਬੂਤ ਗੱਲ ਜਿਹੜੀ ਮੁੱਖ ਮੰਤਰੀ ਕਰ ਰਹੇ ਸੀ, ਉਹਨਾਂ ਤੋਂ ਪੁੱਛਿਆ ਗਿਆ ਕਿ ਉਹਦੇ ਸਬੂਤ, ਉਹ ਸਬੂਤ ਲੈ ਕੇ ਗਏ ਨੇ। ਹੁਣ ਗੱਲ ਵੱਡੀ ਇਹ ਹੈ ਕਿ ਕੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਸਬੂਤਾਂ ਤੋਂ ਬਾਅਦ ਵੱਖ-ਵੱਖ ਸ਼ਿਕਾਇਤਾਂ ਲਈ ਜਾਂ ਉਹਨਾਂ ਸਾਰੇ ਸਬੂਤਾਂ ਦੀ ਪੜਤਾਲ ਕਰਨ ਦੇ ਲਈ, ਜਾਂਚ ਕਰਨ ਦੇ ਲਈ ਕੋਈ ਜਾਂਚ ਕਮਿਸ਼ਨ ਬਣਾਉਣਗੇ? ਇਹ ਗੱਲ ਮਹੱਤਵਪੂਰਨ ਹੈ ਔਰ ਇਹਦੇ ਨਾਲ ਹੀ Punjab ਦੀ ਜਿਹੜੀ ਅਗਲੀ panthak politics ਹੈ, ਮੈਨੂੰ ਲੱਗਦਾ ਉਹ ਨਿਰਧਾਰਤ ਹੋਣੀ ਹੈ। ਔਰ ਜਥੇਦਾਰ ਸਾਹਿਬਾਨਾਂ ਦਾ ਜਿਹੜਾ ਫੈਸਲਾ ਹੁੰਦਾ ਉਹ ਹਮੇਸ਼ਾ ਆਖਰੀ ਹੁੰਦਾ, ਸੋ ਉਹਦਾ ਇੰਤਜ਼ਾਰ ਰਹੇਗਾ। ਪਰ 328 ਸਰੂਪਾਂ ਬਾਰੇ ਵੀ ਮੁੱਖ ਮੰਤਰੀ ਤੋਂ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਤੇ ਮੁੱਖ ਮੰਤਰੀ ਨੇ ਬਹੁਤ ਨਿਮਰਤਾ ਦੇ ਨਾਲ ਕਿਹਾ ਕਿ ਬਹੁਤ ਸਾਰੇ ਜਿਹੜੇ ਪਵਿੱਤਰ ਸਰੂਪ ਨੇ ਉਹ ਬਹੁਤ ਪੁਰਾਣੇ ਸਮਿਆਂ ਤੋਂ ਵੀ ਛਪੇ ਹੋਏ ਨੇ। ਸੋ ਇਸ ਕਰਕੇ ਅਗਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਬਾਰੇ ਵੀ ਧਿਆਨ ਦੇਣ, ਸਿੱਟ ਨੂੰ ਕੋਈ ਵੀ ਸਰੂਪ ਦੀ ਜਾਣਕਾਰੀ ਮਿਲਦੀ ਹੈ ਤੇ ਅਗਰ ਉਸ ਸਰੂਪ ਦਾ ਕੋਈ ਰਿਕਾਰਡ ਨਹੀਂ ਮਿਲਦਾ ਤੇ ਉਹ ਕਹਿੰਦੇ ਕਿ ਅਸੀਂ ਉਹਦੀ ਜਾਣਕਾਰੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ। ਫਿਰ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ ਕਿ ਉਹ ਉਹਨਾਂ ਸਰੂਪਾਂ ਦੀ ਬਾਰੇ ਪੜਤਾਲ ਕਰਾਉਣ ਕਿ ਉਹਨਾਂ ਦੀ ਮਾਨ ਮਰਿਆਦਾ ਹੈ, ਕਿ ਉਹ ਉੱਥੇ ਪ੍ਰਕਾਸ਼ ਕੀਤੇ ਜਾ ਸਕਦੇ ਨੇ ਜਿੱਥੇ ਉਹ ਬਿਰਾਜਮਾਨ ਨੇ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਬੜੀ ਨਿਮਰਤਾ ਦੇ ਨਾਲ ਆਪਣੀ ਗੱਲ ਰੱਖੀ ਕਿ ਸਾਡਾ ਕੰਮ ਸਿਰਫ ਪਤਾ ਕਰਨਾ ਹੈ, ਕਿਤੇ ਵੀ ਅਗਰ ਕੋਈ ਪਵਿੱਤਰ ਸਰੂਪ ਅਜਿਹਾ ਮਿਲਦਾ ਹੈ ਜਿਸ ਦਾ ਰਿਕਾਰਡ ਨਹੀਂ ਹੈ, ਅਗਰ ਉਹ ਕਿਤੇ ਪ੍ਰਕਾਸ਼ਮਾਨ ਹੈ ਤੇ ਅਸੀਂ ਉਹਦੀ ਜਾਣਕਾਰੀ ਐਸਜੀਪੀਸੀ ਨੂੰ ਦੇਵਾਂਗੇ। ਅਗਰ ਐਸਜੀਪੀਸੀ ਦੇ ਰਿਕਾਰਡ ਦੇ ਵਿੱਚ ਹੈ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਅਗਰ ਐਸਜੀਪੀਸੀ ਦੇ ਰਿਕਾਰਡ 'ਚ ਵੀ ਨਹੀਂ ਹੈ ਔਰ ਉਹ ਸੰਬੰਧਿਤ ਸੰਸਥਾ, ਪ੍ਰਬੰਧਕ ਜਾਂ ਵਿਅਕਤੀ ਵਿਸ਼ੇਸ਼ ਅਗਰ ਕੋਈ ਉਹਦਾ ਰਿਕਾਰਡ ਪੇਸ਼ ਨਹੀਂ ਕਰ ਸਕਦਾ ਤੇ ਫਿਰ ਅਸੀਂ ਉਹਦੀ ਜਾਣਕਾਰੀ ਐਸਜੀਪੀਸੀ ਨੂੰ ਦੇਵਾਂਗੇ। ਸੋ ਮੈਨੂੰ ਲੱਗਦਾ ਹੈ ਇਹ ਇੱਕ ਚੰਗੀ ਗੱਲ ਹੈ ਕਿਉਂਕਿ ਬਹੁਤ ਸਮਾਂ ਪਹਿਲਾਂ ਤੱਕ ਬਹੁਤ ਸਾਰੇ ਅਜਿਹੇ ਸਰੂਪ ਲੋਕਾਂ ਕੋਲੇ ਹੋਣਗੇ ਜਿਨ੍ਹਾਂ ਦਾ ਰਿਕਾਰਡ ਸ਼ਾਇਦ ਨਹੀਂ ਹੋਏਗਾ। ਇਸੇ ਬਹਾਨੇ ਜਾਂ ਇਸ ਜਾਂਚ ਦੀ ਪ੍ਰਕਿਰਿਆ ਦੇ ਤਹਿਤ ਉਹਨਾਂ ਨੂੰ ਵੀ ਰਿਕਾਰਡ ਤੇ ਲਿਆਇਆ ਜਾ ਸਕਦਾ ਹੈ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ, ਕਿਉਂਕਿ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਜਿਹੜੇ ਸਰੂਪ ਹੈ ਉਹਨਾਂ ਦੀ ਛਪਾਈ ਵੱਖਰੀ ਧਿਰ ਵੱਲੋਂ ਹੁੰਦੀ ਸੀ। ਸੋ ਅਗਰ ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈ ਤੇ ਫਿਰ ਉਹਨਾਂ ਨੂੰ ਵੀ ਰਿਕਾਰਡ ਤੇ ਲਿਆਇਆ ਜਾ ਸਕੇਗਾ। ਇਹ ਮੈਨੂੰ ਲੱਗਦਾ ਹੈ ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿਹੜੇ ਰਿਫਾਰਮਸ ਨੇ ਜਾਂ ਅਸੀਂ ਪ੍ਰਕਿਰਿਆ ਦੇ ਸੁਧਾਰਾਂ ਵਾਲੇ ਪਾਸੇ ਵਧ ਰਹੇ ਹਾਂ, ਇਹ ਬੜੀ ਚੰਗੀ ਗੱਲ ਹੋ ਸਕਦੀ ਹੈ।
ਜੀ ਬਿਲਕੁਲ, ਜੋ ਕੁਝ ਹੋਇਆ ਦੇਖਦੇ ਹਾਂ ਪੰਜ ਸਿੰਘ ਸਾਹਿਬਾਨ ਦੇ ਸਮਾਂ ਨੂੰ ਕਦੋਂ ਮੀਟਿੰਗ ਰੱਖਦੇ ਨੇ ਤੇ ਕੀ ਫੈਸਲਾ ਇਸ ਦੇ ਵਿੱਚ ਲਿਆ ਜਾਂਦਾ ਹੈ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਬੂਤ ਦਿੱਤੇ ਨੇ, ਫੋਰ ਸ਼ੋਰ ਉਹ ਗੋਲਕਾਂ ਨੂੰ ਲੈ ਕੇ ਹੀ ਹੋਣਗੇ, ਕਿਉਂਕਿ ਗੋਲਕਾਂ ਵਾਲੇ ਬਿਆਨ ਤੋਂ ਇਹ ਸਾਰਾ ਵਿਵਾਦ ਖੜਾ ਹੋਇਆ ਤੇ ਤਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ। ਤੇ ਲੱਗਦਾ ਕਿ ਆਉਂਦੇ ਸਮੇਂ ਨੂੰ ਇਸ ਦੇ ਵਿੱਚ ਨਵਾਂ ਮੋੜ ਆਵੇਗਾ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਵਾਲ ਖੜੇ ਹੋਣਗੇ। ਜੇ ਜਾਂਚ ਹੁੰਦੀ ਹੈ ਤੇ ਫਿਰ ਇਹ ਜਾਂਚ ਉਧਰ ਨੂੰ ਵੀ ਜਾ ਸਕਦੀ ਹੈ ਤੇ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਵੀ ਜਵਾਬ ਦੇਣਾ ਪਵੇਗਾ ਇਸ ਮਾਮਲੇ 'ਚ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਹੁਣ ਤਾਂ 13-14 ਸਾਲ ਹੋ ਗਏ, ਜਦੋਂ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ, ਉਦੋਂ ਵੀ ਜਦੋਂ shiromani Akali Dal ਦੇ SGPC ਦੇ ਉਮੀਦਵਾਰਾਂ ਦੇ ਸਾਹਮਣੇ ਦੂਸਰੀਆਂ ਧਿਰਾਂ ਦੇ ਉਮੀਦਵਾਰ ਖੜਦੇ ਸੀ ਤੇ ਉਹ ਇਲਜ਼ਾਮ ਹਮੇਸ਼ਾ shiromani Akali Dal ਦੇ ਪ੍ਰਧਾਨ ਦੇ ਜਾਂ ਉਹਨਾਂ ਦੇ ਪਰਿਵਾਰ ਵਾਲੇ ਪਾਸੇ ਲੱਗਦੇ ਸੀ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਸੀ, ਫਿਰ sukhbir singh badal ਪ੍ਰਧਾਨ ਨੇ।
ਜੀ,
ਸੋ ਵਿਰੋਧੀ ਧਿਰਾਂ ਹਮੇਸ਼ਾ ਬਾਦਲ ਪਰਿਵਾਰ ਤੇ ਇਹ ਇਲਜ਼ਾਮ ਲਾਉਂਦੀਆਂ ਰਹੀਆਂ ਕਿ ਤੁਸੀਂ shiromani Akali Dal ਦੇ ਵੀ ਪ੍ਰਧਾਨ ਹੋ, ਤੁਸੀਂ ਤੈਅ ਕਰਦੇ ਹੋ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ।
ਜੀ।
ਹਾਲਾਂਕਿ ਕਿਸੇ ਵੇਲੇ ਇਹ ਗੱਲ ਆਮ ਸੀ ਇਲਜ਼ਾਮਾਂ ਦੇ ਰੂਪ 'ਚ ਕਿ ਬਾਦਲ ਸਾਹਿਬ ਚਿੱਠੀ ਭੇਜਦੇ ਨੇ, ਫਿਰ ਉਹ ਲਿਫਾਫਾ ਖੁੱਲਦਾ ਹੈ, ਤੇ ਭਾਵੇਂ ਜਥੇਦਾਰ ਅਵਤਾਰ ਸਿੰਘ ਮੱਕੜ ਹੋਣ, ਉਹਨਾਂ ਵੇਲਿਆਂ ਦੇ ਵਿੱਚ ਇਹ ਗੱਲ ਚੱਲਦੀ ਸੀ, ਇਹ ਪਰੰਪਰਾ ਚੱਲਦੀ ਸੀ। ਹੁਣ ਇਹ ਪਰੰਪਰਾ ਬਦਲੀ ਹੈ, ਪਰ ਪੁਰਾਣੇ ਸਮਿਆਂ 'ਚ ਵੀ ਇਹ ਇਲਜ਼ਾਮ ਲੱਗਦੇ ਰਹੇ ਨੇ ਔਰ ਇਲਜ਼ਾਮ ਇਹ ਲੱਗਦੇ ਰਹੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਰੋਤ ਨੇ ਜਾਂ ਜਿਹੜੀ ਲੋਕ ਮਾਇਆ ਚੜਾਉਂਦੇ ਨੇ, ਦਸਵੰਧ ਕੱਢ ਕੇ ਚੜਾਉਂਦੇ ਨੇ, ਆਪਣੀ ਸ਼ਰਧਾ ਮਾਇਆ ਭੇਟ ਕਰਦੇ ਨੇ, ਕਿਤੇ ਨਾ ਕਿਤੇ ਰਾਜਨੀਤਿਕ ਤੌਰ ਤੇ shiromani Akali Dal ਉਸ ਦੀ ਵਰਤੋਂ ਕਰਦਾ ਹੈ। ਇਹ ਇਲਜ਼ਾਮ ਲੱਗਦੇ ਰਹਿੰਦੇ ਨੇ। ਇਹ ਇਸੇ ਨੂੰ ਹੀ ਗੋਲਕ ਕਿਹਾ ਜਾਂਦਾ ਹੈ ਕਿ ਪੋਲੀਟੀਕਲ ਪਾਰਟੀ ਦੇ ਤੌਰ ਤੇ ਪੈਸੇ ਦੀ ਕਿਤੇ ਨਾ ਕਿਤੇ ਵਰਤੋਂ ਹੁੰਦੀ ਹੈ। ਹੁਣ ਕੀ ਉਹ ਦੁਰਵਰਤੋਂ ਹੁੰਦੀ ਹੈ, ਜਾਂਚ ਇਸ ਗੱਲ ਦੀ ਹੈ। ਔਰ ਮੁੱਖ ਮੰਤਰੀ ਦੇ ਜਿਹੜੇ ਸਬੂਤ ਨੇ ਉਹਨਾਂ ਦਾ ਸੰਦਰਭ ਬਹੁਤ ਵੱਖਰਾ ਤੇ ਵੱਡਾ ਹੋ ਸਕਦਾ ਹੈ। ਮੈਂ ਅਗਰ ਆਪਣੀ ਸਮਝ ਮੁਤਾਬਕ ਦੱਸਾਂ ਕਿ ਕਿਸ ਕਿਸ ਤਰ੍ਹਾਂ ਦੇ ਉਹਨਾਂ ਨੇ ਸਬੂਤ ਪੇਸ਼ ਕੀਤੇ ਹੋਣਗੇ। ਦੇਖੋ, ਇੱਕ ਤਾਂ ਫੰਡਾਂ ਦੀ ਵਰਤੋਂ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਸਬੂਤ ਪੇਸ਼ ਕੀਤੇ ਹੋਣਗੇ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੰਡ ਨੇ ਉਹਨਾਂ ਦੀ ਵਰਤੋਂ ਜਾਂ ਦੁਰਵਰਤੋਂ ਦੇ ਸਬੂਤ ਦਿੱਤੇ ਹੋਣਗੇ। ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਇਸ ਵਕਤ ਜਿਨ੍ਹਾਂ ਲੋਕਾਂ ਕੋਲੇ ਨੇ ਉਹਦੇ ਸੰਬੰਧ ਦੇ ਵਿੱਚ ਕਈ ਵਾਰੀ ਸਵਾਲ ਉੱਠਦੇ ਨੇ ਕਿ ਆਪਣੇ ਨੇੜਲਿਆਂ ਨੂੰ ਦਿੱਤੀਆਂ ਹੋਈਆਂ ਨੇ ਵੱਖ-ਵੱਖ ਵਰਤੋਂ ਦੇ ਲਈ, ਤੇ ਪੁਰਾਣੇ ਸਮਿਆਂ 'ਚ ਵੀ ਪੋਲੀਟੀਕਲ ਇਲਜ਼ਾਮ ਲੱਗਦੇ ਨੇ। ਇਹਦੇ ਸੰਬੰਧ 'ਚ ਕੋਈ ਸਬੂਤ ਸੌਂਪੇ ਹੋ ਸਕਦੇ ਨੇ ਕਿ ਜੇ ਕੋਈ ਜਗ੍ਹਾ ਕਿਸੇ ਨੂੰ ਦਿੱਤੀ ਹੋਈ ਹੈ, ਲੀਜ਼ ਤੇ ਦਿੱਤੀ ਹੋਈ ਹੈ ਜਾਂ ਕਿਸੇ ਵੀ ਰੂਪ 'ਚ, ਕੀ ਉਹ ਬਾਜ਼ਾਰ ਦੇ ਹਿਸਾਬ ਨਾਲ ਹੈ ਜਾਂ ਬਹੁਤ ਸਸਤੀ ਤਾਂ ਨਹੀਂ ਦਿੱਤੀ, ਤਾਂ ਕਿ ਜਿਹੜਾ ਵੀ ਪੈਸਾ ਆਉਣਾ ਹੈ ਭਾਵੇਂ ਕਿਸੇ ਕਿਰਾਏ ਦੇ ਰੂਪ 'ਚ ਵੀ ਆਉਣਾ ਹੈ, ਕਿਸੇ ਫੀਸ ਦੇ ਰੂਪ 'ਚ ਵੀ ਆਉਣਾ ਹੈ, ਤੇ ਉਹ ਜਿਹੜਾ ਪੈਸਾ ਹੈ ਉਹ ਗੁਰੂ ਦੀ ਗੋਲਕ 'ਚ ਹੀ ਜਾਣਾ ਹੈ। ਐਸਜੀਪੀਸੀ ਦਾ ਜਿਹੜਾ ਫੰਡ ਹੈ ਉਹ ਲੋਕਾਂ ਦਾ ਹੀ ਫੰਡ ਮੰਨਿਆ ਜਾਂਦਾ। ਸੋ ਇਸ ਰੂਪ ਦੇ ਵਿੱਚ ਉਹਨਾਂ ਨੇ ਨਿਸ਼ਚਿਤ ਤੌਰ ਤੇ ਸਬੂਤ ਦਿੱਤੇ ਹੋਣਗੇ। ਕਿਤੇ ਇਹ ਵੀ ਸਬੂਤ ਦਿੱਤੇ ਹੋ ਸਕਦੇ ਹੋਣਗੇ ਕਿ ਕਿਤੇ ਕੋਈ ਪੈਸਾ ਜਿਹੜਾ ਪੋਲੀਟੀਕਲ ਕਾਰਜ ਲਈ ਵਰਤਿਆ ਗਿਆ, ਇਹਦੇ ਵੀ ਸਬੂਤ ਦਿੱਤੇ ਹੋ ਸਕਦੇ ਨੇ। ਪਰ ਦੇਖੋ, ਇਹਦੀ ਜਾਣਕਾਰੀ ਹੈ ਜਿਹੜੀ, ਜਦੋਂ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣੀ ਹੈ, ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੂਰੀ ਗੱਲ ਜਦੋਂ ਫੈਸਲਾ ਸੁਣਾਉਣਾ ਹੋਏਗਾ ਤੇ ਇੱਕ ਵਾਰੀ ਫੇਰ ਮੁੱਖ ਮੰਤਰੀ ਨੂੰ ਸੱਦਿਆ ਜਾਏਗਾ। ਜਦੋਂ ਪੰਜ ਸਿੰਘ ਸਾਹਿਬਾਨ ਆਪਣੀ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਫੈਸਲਾ ਕਰਨਗੇ, ਹੋ ਸਕਦਾ ਹੈ ਉਸ ਵੇਲੇ ਵੀ ਜਿਵੇਂ sukhbir singh badal ਔਰ ਬਾਕੀ ਲੋਕਾਂ ਨੂੰ ਫਸੀਲ ਦੇ ਸਾਹਮਣੇ ਖੜਾਇਆ ਗਿਆ ਸੀ, ਪਰ ਉਦੋਂ ਵੀ ਜਿਹੜੇ ਲੀਡਰ ਪਤਿਤ ਸੀ, ਜਿਹੜੇ ਦਾੜ੍ਹੀ ਮੁੱਛਾਂ ਕੱਟਦੇ ਜਾਂ ਕਾਲੀਆਂ ਕਰਦੇ ਸੀ, ਤੁਸੀਂ ਦੇਖੋ ਮਨਪ੍ਰੀਤ ਇਆਲੀ ਫਸੀਲ ਤੇ ਨਹੀਂ ਸੀ, ਮਨਪ੍ਰੀਤ ਸਿੰਘ ਬਾਦਲ ਫਸੀਲ ਤੇ ਨਹੀਂ ਸੀ। ਮਨਪ੍ਰੀਤ ਇਆਲੀ ਤਾਂ ਮਾਫੀ ਚਾਹੂੰਗਾ, ਉਹ ਤਾਂ ਮੰਤਰੀ ਨਹੀਂ ਰਹੇ ਕਦੀ, ਪਰ ਮਨਪ੍ਰੀਤ ਸਿੰਘ ਬਾਦਲ ਉਹ ਉੱਥੇ ਨਹੀਂ ਸੀ। ਹੋਰ ਕਈ ਮੰਤਰੀ ਸੀ ਜਿਹੜੇ ਫਸੀਲ ਤੇ ਉਸ ਵੇਲੇ ਸਜ਼ਾ ਸੁਣਾਉਣ ਵੇਲੇ ਨਹੀਂ ਸੀ। ਜਦੋਂ ਉਹਨਾਂ ਤੋਂ ਜਵਾਬ ਪੁੱਛਿਆ ਗਿਆ ਉਦੋਂ ਵੀ ਉਹ ਸਕੱਤਰੇਤ ਦੇ ਵਿੱਚ ਗਏ ਸੀ। ਸੋ ਹੋ ਸਕਦਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਫੈਸਲਾ ਸੁਣਾਉਣਾ ਹੋਵੇ, ਹੋ ਸਕਦਾ ਫਿਰ ਸਕੱਤਰੇਤ ਦੇ ਵਿੱਚ ਹੀ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਜਾਵੇ ਤੇ ਜਦੋਂ ਕੋਈ ਫੈਸਲਾ ਸੁਣਾਉਣਗੇ ਉਦੋਂ ਨਿਸ਼ਚਿਤ ਤੌਰ ਤੇ ਜਥੇਦਾਰ ਸਾਹਿਬ ਉਹਨਾਂ ਗੱਲਾਂ ਨੂੰ ਵੀ ਧਿਆਨ 'ਚ ਰੱਖਣਗੇ ਕਿ ਮੁੱਖ ਮੰਤਰੀ ਨੇ ਜਿਹੜੇ ਸਬੂਤ ਸੌਂਪੇ ਸੀ ਉਹ ਸਬੂਤ ਕਿਹੜੇ ਸੀ। ਹੋ ਸਕਦਾ ਫਿਰ ਉਹ ਦੱਸਣ ਕਿ ਅਸੀਂ ਕੋਈ ਕਮੇਟੀ ਬਣਾਈ ਹੈ, ਕੋਈ ਪੜਤਾਲੀਆ ਕਮਿਸ਼ਨ ਬਣਾਇਆ ਹੈ, ਜਾਂ ਅਸੀਂ ਆਪਣੇ ਪੱਧਰ ਤੇ ਸਬੂਤ ਦੇਖ ਲਏ ਨੇ, ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ, ਉਹਦੇ ਹਿਸਾਬ ਨਾਲ ਉਹ ਫੈਸਲਾ ਕਰਨਗੇ। ਸੋ ਬੜਾ panthak ਤੌਰ ਦੇ ਉੱਤੇ ਲੋਕਾਂ ਦੀ ਨਜ਼ਰ ਰਹਿਣੀ ਹੈ, ਪੂਰੇ punjab ਦੇ, ਦੇਸ਼ ਦੇ ਸਿੱਖਾਂ ਦੀ ਨਜ਼ਰ ਰਹਿਣੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gadgaj ਕੀ ਫੈਸਲਾ ਸੁਣਾਉਂਦੇ ਨੇ ਔਰ ਪੰਜੇ ਸਿੰਘ ਸਾਹਿਬਾਨ ਕੀ ਫੈਸਲਾ ਸੁਣਾਉਂਦੇ ਨੇ, ਬਹੁਤ ਮਹੱਤਵਪੂਰਨ ਇਸ ਵਾਰ ਰਹੇਗਾ।
ਬਿਲਕੁਲ ਮਹੱਤਵਪੂਰਨ ਰਹਿਣ ਵਾਲਾ ਹੈ, ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਟਿਕੀਆਂ ਰਹਿਣਗੀਆਂ। ਜਿਸ ਤਰੀਕੇ ਨਾਲ ਪਹਿਲਾਂ ਪੇਸ਼ੀ ਤੇ ਸੀ ਤੇ ਹੁਣ ਅੱਗੇ ਫੈਸਲੇ ਤੇ ਸਾਰਿਆਂ ਨੂੰ ਉਡੀਕ ਹੋਵੇਗੀ ਕੀ ਫੈਸਲਾ ਆਵੇਗਾ, ਕਿਸ ਹਿਸਾਬ ਦਾ ਫੈਸਲਾ ਆਵੇਗਾ। ਅੱਜ ਜਦੋਂ ਮੁੱਖ ਮੰਤਰੀ ਸਕੱਤਰੇਤ ਤੋਂ ਬਾਹਰ ਆਉਂਦੇ ਨੇ ਤੇ ਪ੍ਰੈਸ ਵਾਰਤਾ ਕਰਦੇ ਨੇ, ਉਹਨਾਂ ਦਾ ਇੱਕ ਜਵਾਬ ਬੜਾ ਦਿਲਚਸਪ ਸੀ। ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਨੇ ਕਿਹਾ ਸੀ ਕਿ ਲਾਈਵ ਟੈਲੀਕਾਸਟ ਹੋਣਾ ਚਾਹੀਦਾ, ਜੋ ਸਾਡੀ ਗੱਲਬਾਤ ਹੋ ਰਹੀ ਹੈ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ, ਤੇ ਅੱਜ ਫਿਰ ਰਿਕਾਰਡਿੰਗ ਜ਼ਰੂਰ ਹੋਈ ਹੈ ਅੰਦਰ ਉਹਨਾਂ ਦੀ ਗੱਲਬਾਤ ਦੌਰਾਨ, ਤੇ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ, ਕਹਿੰਦੇ ਕਿ ਤੁਸੀਂ ਹੁਣ ਮੰਗ ਕਰੋਗੇ ਕਿ ਰਿਲੀਜ਼ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਲਾਈਵ ਟੈਲੀਕਾਸਟ ਦੀ ਮੰਗ ਕੀਤੀ ਸੀ, ਤੇ ਫਿਰ ਉਹਨਾਂ ਨੇ ਕਿਹਾ ਨਹੀਂ। ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਦੋਂ ਮੁੱਖ ਮੰਤਰੀ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਕਿ ਅਸੀਂ ਸਬੂਤਾਂ ਨਾਲ ਮਿਲਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇ ਬੇਨਤੀ ਕੀਤੀ ਸੀ, ਉਹਨਾਂ ਨੇ ਸ਼ਬਦ ਵਰਤਿਆ ਸੀ ਬੇਨਤੀ।
ਜੀ,
ਪਰ ਕੋਈ ਵੀ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਗਰ ਬੇਨਤੀ ਕਰਦਾ ਹੈ, ਉਹਦਾ ਮਤਲਬ ਰਾਜਨੀਤਿਕ ਤੌਰ ਤੇ ਇਹ ਨਹੀਂ ਹੁੰਦਾ ਕਿ ਉਹ ਚੈਲੰਜ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਜੀ
ਲੇਕਿਨ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੇਨਤੀ ਕੀਤੀ ਤੇ ਵਿਰੋਧੀ ਧਿਰਾਂ ਨੇ ਇਹਦੇ ਤੇ ਸਿਆਸਤ ਕੀਤੀ। ਹਾਲਾਂਕਿ ਜਥੇਦਾਰ ਸਾਹਿਬ ਨੇ ਪੋਲੀਟੀਕਲ ਪਾਰਟੀਆਂ ਨੂੰ ਕਿਹਾ ਸਭ ਨੂੰ ਕਿ ਤੁਸੀਂ ਸਿਆਸਤ ਨਾ ਕਰੋ ਮਾੜੀ। ਪੋਲੀਟੀਕਲ ਪਾਰਟੀਆਂ ਦੇ ਵਿਰੋਧੀਆਂ ਨੇ ਇਹ ਗੱਲ ਕਹੀ ਕਿ ਚੈਲੰਜ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ। ਅੱਜ ਸਪਸ਼ਟ ਕਰਤਾ ਭਗਵੰਤ ਮਾਨ ਉਹਨਾਂ ਨੇ ਕਿ ਮੇਰੀ ਕੋਈ ਔਕਾਤ ਨਹੀਂ ਹੈ ਕਿ ਮੈਂ ਚੈਲੰਜ ਕਰਾਂ, ਮੈਂ ਨਿਮਾਣਾ ਸਿੱਖ ਬਣ ਕੇ ਉਹਨਾਂ ਨੇ ਕਿਹਾ ਕਿ ਪੇਸ਼ ਹੋਣ ਆਇਆ ਤੇ ਮੈਂ ਪਹਿਲਾਂ ਵੀ ਨਿਮਾਣੇ ਸਿੱਖ ਵਜੋਂ ਹੀ ਸਾਰੀ ਗੱਲ ਕੀਤੀ ਹੈ। ਸੋ ਅੱਜ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਕਿਉਂਕਿ ਇਹ ਅਧਿਕਾਰ ਖੇਤਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ, ਅਗਰ ਉੱਥੇ ਅੱਜ ਕੋਈ ਰਿਕਾਰਡਿੰਗ ਹੋ ਰਹੀ ਹੋਵੇਗੀ, ਜਿਹਦੀ ਸੰਭਾਵਨਾ ਹੈ ਕਿ ਜਦੋਂ ਵੀ ਕੋਈ ਉੱਥੇ ਕਿਸੇ ਨੂੰ ਸੱਦਿਆ ਜਾਂਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਹੋ ਸਕਦਾ ਹੈ ਆਪਣੇ ਰਿਕਾਰਡ ਦੇ ਲਈ ਉੱਥੇ ਕੋਈ ਨਾ ਕੋਈ ਸੀਸੀਟੀਵੀ ਕੈਮਰੇ ਹੋਣ ਜਾਂ ਰਿਕਾਰਡਿੰਗ ਦਾ ਕੋਈ ਪ੍ਰਬੰਧ ਹੋਵੇ, ਅਗਰ ਕੋਈ ਕੀਤੀ ਹੋਏਗੀ ਤੇ ਉਹਨੂੰ ਜਾਰੀ ਕਰਨਾ ਜਾਂ ਨਹੀਂ ਕਰਨਾ ਇਹ ਅਧਿਕਾਰ ਖੇਤਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ। ਔਰ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਅੱਜ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ ਕੀਤੀ ਤੇ ਮੈਂ ਆਪਣਾ ਜਿਹੜਾ ਪੱਖ ਹੈ ਉਹ ਰੱਖ ਕੇ ਆਇਆ। ਸੋ ਇੱਕ ਤਰ੍ਹਾਂ ਨਾਲ ਮੁੱਖ ਮੰਤਰੀ ਕਿਉਂਕਿ ਅੱਜ ਉਸ ਥਾਂ ਤੇ ਪੇਸ਼ ਹੋਏ ਨੇ ਜਿਹੜੀ ਸਭ ਤੋਂ ਵੱਡੀ ਸਾਡੀ ਆਸਥਾ ਦਾ ਕੇਂਦਰ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸੋ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਅੱਜ ਮੰਗ ਨਹੀਂ ਕੀਤੀ।
ਬਿਲਕੁਲ, ਆਉਂਦੇ ਸਮੇਂ ਨੂੰ ਦੇਖਦੇ ਹਾਂ ਇਹਦੇ ਵਿੱਚ ਕੀ ਕੁਝ ਹੁੰਦਾ ਹੈ। panthak ਸਿਆਸਤ ਦੀ ਗੱਲ ਕਰ ਲੈਂਦੇ ਹਾਂ। ਪਿਛਲੇ ਦਿਨੀ ਪੁਨਰ ਸੁਰਜੀਤ shiromani Akali Dal ਬਣਦਾ ਹੈ, shiromani Akali Dal Badal ਧੜੇ ਤੋਂ ਅਲੱਗ ਹੁੰਦੇ ਨੇ ਤੇ ਦੋ ਧਿਰਾਂ ਸਾਨੂੰ ਨਜ਼ਰ ਆ ਰਹੀਆਂ ਨੇ। ਪਰ ਅਕਸਰ ਇਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਹ ਗੱਲ ਆ ਜਾਂਦੀ ਹੈ ਕਿ ਪੁਨਰ ਸੁਰਜੀਤ ਦੇ ਵਿੱਚ ਵੀ ਦਰਾੜ ਆ ਗਈ ਹੈ, ਜਿਹੜੇ ਆਗੂ ਨੇ ਨਾਰਾਜ਼ ਹੋ ਗਏ ਨੇ, ਤੇ ਫਿਰ ਮਨਪ੍ਰੀਤ ਸਿੰਘ ਇਆਲੀ ਦਾ ਬਿਆਨ ਆਉਂਦਾ ਜੋ ਕਾਫੀ ਸੁਰਖੀਆਂ ਦਾ ਵਿਸ਼ਾ ਬਣਦਾ, ਫਿਰ ਸਪਸ਼ਟੀਕਰਨ ਵੀ ਆ ਜਾਂਦਾ ਕਿ ਅਜਿਹਾ ਕੁਝ ਵੀ ਨਹੀਂ ਹੈ। ਇਕੱਠੇ ਵੀ ਨਜ਼ਰ ਆਉਂਦੇ ਨੇ ਦਿਖਾਉਣ ਦੇ ਲਈ ਕਿ ਦੇਖੋ ਭਾਈ ਕੁਝ ਵੀ ਨਹੀਂ ਹੈਗਾ, ਅਸੀਂ ਸਾਰੇ ਇਕੱਠੇ ਹੀ ਹਾਂ। ਤੇ ਹੁਣ ਚਰਨਜੀਤ ਬਰਾੜ ਦਾ ਅਸਤੀਫਾ ਆਉਂਦਾ ਜਿਸ ਨੇ ਸਿਆਸਤ ਦੇ ਵਿੱਚ ਭੂਚਾਲ ਮਚਾ ਦਿੱਤਾ ਤੇ ਉਹਨਾਂ ਨੇ ਸਵਾਲ ਵੀ ਗੰਭੀਰ ਕਰ ਦਿੱਤੇ, ਕਹਿੰਦੇ ਇਹ ਤਾਂ ਸਿਧਾਂਤਾਂ ਦੇ ਉੱਤੇ ਚੱਲ ਹੀ ਨਹੀਂ ਰਹੇ ਪੁਨਰ ਸੁਰਜੀਤ ਵਾਲੇ, ਯਾਨੀ ਕਿ ਹੁਣ giani harpreet singh ਹੁਣੀ ਵੀ ਭਟਕ ਗਏ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਸੀ।
ਦੇਖੋ, ਮੈਂ ਚਰਨਜੀਤ ਸਿੰਘ ਬਰਾੜ ਉਹਨਾਂ ਦੀ ਜਿਹੜਾ ਉਹਨਾਂ ਦਾ ਬਿਆਨ ਹੈ ਮੀਡੀਆ ਦੇ ਵਿੱਚ ਵੀ ਆਇਆ ਹੈ, ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਗੱਲ ਚਰਨਜੀਤ ਸਿੰਘ ਬਰਾੜ ਉਹਨਾਂ ਨੇ ਲਿਖੀ ਹੈ ਅਸਤੀਫਾ ਦੇਣ ਵਾਲੀ, ਮੈਨੂੰ ਲੱਗਦਾ ਹੈ ਉਹ punjab ਦੀ ਸਿੱਖ politics ਦੇ ਲਈ ਬੜੀ ਮੰਦਭਾਗੀ ਹੈ। ਚਰਨਜੀਤ ਸਿੰਘ ਬਰਾੜ ਬੜੇ ਸੂਝਵਾਨ ਵਿਅਕਤੀ ਨੇ ਔਰ ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਸੀ, ਭਰਤੀ ਪ੍ਰਕਿਰਿਆ ਚੱਲ ਰਹੀ ਸੀ, ਤੇ ਚਰਨਜੀਤ ਸਿੰਘ ਬਰਾੜ ਉਹਨਾਂ ਦੀ ਭੂਮਿਕਾ ਬੜੀ ਚੰਗੀ ਰਹੀ। ਪੱਤਰਕਾਰਾਂ ਦੇ ਨਾਲ ਵੀ ਉਹਨਾਂ ਦਾ ਰਾਬਤਾ ਰਿਹਾ ਔਰ ਕਈ ਪ੍ਰਕਿਰਿਆਵਾਂ ਦੇ ਵਿੱਚ ਉਹਨਾਂ ਨੇ ਆਪਣੀ ਵੱਡੀ ਭੂਮਿਕਾ ਅਦਾ ਕੀਤੀ। ਪਾਰਟੀ ਨੇ ਵੀ ਉਹਨਾਂ ਨੂੰ ਜਨਰਲ ਸਕੱਤਰ ਬਣਾਇਆ। ਦੇਖੋ, ਉਹਨਾਂ ਦੀ ਜਿਹੜੀ ਬਤੌਰ ਜਨਰਲ ਸਕੱਤਰ ਨਿਯੁਕਤੀ ਸੀ ਉਹ giani harpreet singh ਉਹਨਾਂ ਨੇ ਹੀ ਕੀਤੀ ਹੈ। ਠੀਕ ਹੈ, ਜਿਹੜੇ ਚਰਨਜੀਤ ਸਿੰਘ ਬਰਾੜ ਨੇ ਉਹਨਾਂ ਨੂੰ ਲੱਗਿਆ ਕਿ ਜਿਸ ਤਰ੍ਹਾਂ ਦੀ ਪੁਨਰ ਸੁਰਜੀਤ akali Dal ਦੀ ਉਹ ਜਿਹੜੀ ਹੈ ਕੋਸ਼ਿਸ਼ ਹੋਣੀ ਚਾਹੀਦੀ ਸੀ ਅੰਦੋਲਨ ਚਲਾਉਣ ਦੀ punjab ਦੇ ਸਿੱਖ ਮੁੱਦਿਆਂ ਤੇ ਜਾਂ punjab 'ਚ ਰਾਜਨੀਤਿਕ ਤੌਰ ਤੇ ਅੱਗੇ ਵਧਣ ਦੀ, ਹੋ ਸਕਦਾ ਚਰਨਜੀਤ ਸਿੰਘ ਬਰਾੜ ਦੀ ਅਸਹਿਮਤੀ ਹੋਵੇ, ਪਰ ਮੈਨੂੰ ਲੱਗਦਾ ਹੈ ਉਹ ਅਸਤੀਫਾ ਦੇਣ ਦੇ ਵਿੱਚ ਕਾਹਲੀ ਕਰ ਗਏ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਚਰਨਜੀਤ ਸਿੰਘ ਬਰਾੜ ਪਿਛਲੇ 1-1.5 ਮਹੀਨੇ ਤੋਂ ਬਹੁਤੇ ਜ਼ਿਆਦਾ ਸਰਗਰਮ ਵੀ ਨਹੀਂ ਸੀ ਔਰ ਸ਼ਾਇਦ ਦਫ਼ਤਰ ਦੇ ਵਿੱਚ ਵੀ ਨਹੀਂ ਜਾ ਰਹੇ ਸੀ, ਪਰ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ, ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਪੁਨਰ ਸੁਰਜੀਤ akali dal ਨੂੰ ਸਿਧਾਂਤਾਂ ਤੇ ਚੱਲਣਾ ਚਾਹੀਦਾ ਹੈ, ਸਿਧਾਂਤਾਂ ਤੇ ਪਹਿਰਾ ਦੇਣਾ ਚਾਹੀਦਾ, ਮੈਨੂੰ ਲੱਗਦਾ ਇਹ ਜ਼ਿੰਮੇਵਾਰੀ ਸਾਰਿਆਂ ਦੀ ਹੀ ਬਣਦੀ ਹੈ। ਹਰ ਕਿਸੇ ਨੂੰ ਸਿਧਾਂਤਾਂ ਤੇ ਅੱਗੇ ਵਧਣਾ ਚਾਹੀਦਾ ਹੈ। ਸਿਧਾਂਤਕ ਪਹਿਰੇਦਾਰੀ ਹੈ ਜਿਹੜੀ, ਉਹ ਪਹਿਲਾ ਕਰਤੱਵ ਹੈ ਹਰ ਵਿਅਕਤੀ ਦਾ, ਔਰ ਸਿਧਾਂਤਾਂ ਦੀ ਪਾਲਣਾ ਕਰਨਾ, ਸਿਧਾਂਤਾਂ ਤੇ ਚੱਲਣਾ ਔਰ ਸਿਧਾਂਤਾਂ ਦੀ ਪਹਿਰੇਦਾਰੀ, ਇਹ ਹਰ ਵਿਅਕਤੀ ਵਿਸ਼ੇਸ਼ ਲਈ ਕਰਤੱਵ ਹੈ, ਭਾਵੇਂ ਉਹ ਰਾਜਨੀਤੀ ਦੇ ਵਿੱਚ ਹੈ ਜਾਂ ਨਹੀਂ। ਜ਼ਿੰਦਗੀ ਦੇ ਵਿੱਚ ਵੀ ਸਿਧਾਂਤਾਂ ਦੇ ਉੱਤੇ ਟਿਕੇ ਰਹਿਣਾ ਬਹੁਤ ਮਹੱਤਵਪੂਰਨ ਹੈ। ਹੁਣ ਅਸਤੀਫਾ ਦਿੱਤਾ ਚਰਨਜੀਤ ਸਿੰਘ ਬਰਾੜ ਉਹਨਾਂ ਨੇ, ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਕਿਸੇ ਹੋਰ ਰੂਪ ਦੇ ਵਿੱਚ ਪੰਥ ਦੀ ਜਾਂ punjab ਦੀ ਸੇਵਾ ਬਾਰੇ ਸੋਚਿਆ ਹੋਣਾ। ਇਹਦਾ ਖੁਲਾਸਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗਾ, ਪਰ ਮੇਰਾ ਇਹ ਮੰਨਣਾ ਜਿਹੜੀ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਹਰ ਕਿਸੇ ਕੋਲੇ ਬਹੁਤ ਸਾਰੇ ਰਸਤੇ ਨੇ ਅਗਰ ਉਹ ਸਿਧਾਂਤਕ ਤੌਰ ਤੇ, panthak ਤੌਰ ਤੇ ਸੇਵਾ ਕਰਨਾ ਚਾਹੁੰਦੇ ਨੇ। ਸੋ ਚਰਨਜੀਤ ਬਰਾੜ ਅਗਰ sukhbir badal ਨਾਲ ਉਹਨਾਂ ਦੇ ਸਿਧਾਂਤਕ ਮਤਭੇਦ ਸੀ ਤੇ ਉਹਨਾਂ ਨੇ ਪੁਨਰ ਸੁਰਜੀਤ akali dal ਦਾ ਹਿੱਸਾ ਬਣੇ, ਪੰਜ ਮੈਂਬਰੀ ਕਮੇਟੀ ਦੀ ਭਰਤੀ ਕੀਤੀ। ਅਗਰ ਹੁਣ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਸੋਚ ਮੁਤਾਬਕ, ਉਹਨਾਂ ਦੀ ਉਮੀਦ ਮੁਤਾਬਕ ਗੱਲ ਅੱਗੇ ਨਹੀਂ ਵਧ ਰਹੀ, ਹੋ ਸਕਦਾ ਚਰਨਜੀਤ ਬਰਾੜ ਆਜ਼ਾਦਾਨਾ ਤੌਰ ਤੇ ਸੇਵਾ ਕਰਨ ਪੰਥ ਦੀ ਜਾਂ ਉਹ ਕਿਸੇ ਹੋਰ ਧਿਰ ਦੇ ਵਿੱਚ ਚਲੇ ਜਾਣ, ਉਹਨਾਂ ਕੋਲੇ ਪੂਰਨ ਅਧਿਕਾਰ ਹੈ, ਉਹ ਵਾਰਸ punjab ਨਾਲ ਵੀ ਜੁੜ ਸਕਦੇ ਨੇ। ਪਰ ਕੱਲ ਦੇਖੋ ਮਨਪ੍ਰੀਤ ਇਆਲੀ ਵੀ ਅਸੀਂ ਵੇਖੇ ਕੱਲ ਵਾਰਸ punjab ਜਥੇਬੰਦੀ ਹੈ ਜਿਹੜੀ, ਕੱਲ ਉਹਨਾਂ ਦਾ ਵੀ ਮਾਘੀ ਦੇ ਵਿੱਚ ਕਾਨਫਰੰਸ ਸੀ, ਮਨਪ੍ਰੀਤ ਇਆਲੀ ਨੂੰ ਉਹਨਾਂ ਨੇ ਸੱਦਿਆ ਸੀ ਵਿਸ਼ੇਸ਼ ਤੌਰ ਤੇ, ਤੇ ਮਨਪ੍ਰੀਤ ਇਆਲੀ ਉੱਥੇ ਗਏ। ਇਹਦੇ ਨਾਲ ਅਸੀਂ ਇੱਕ ਗੱਲ ਸਮਝਦੇ ਹਾਂ ਕਿ ਮਨਪ੍ਰੀਤ ਇਆਲੀ ਉਹ ਵਿਅਕਤੀ ਨੇ ਜਿਹੜੇ ਬਤੌਰ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਉਹ ਲਗਾਤਾਰ ਇਹ ਕੋਸ਼ਿਸ਼ ਕਰਦੇ ਰਹੇ ਕਿ punjab 'ਚ panthak ਏਕਤਾ ਹੋਵੇ। ਅਗਰ ਉਹ ਵਾਰਸ punjab ਜਥੇਬੰਦੀ ਦੇ ਪ੍ਰੋਗਰਾਮ ਤੇ ਗਏ ਨੇ, ਉਹਨਾਂ ਦੇ ਮੰਚ ਤੇ ਗਏ ਨੇ, ਇਹਨੂੰ ਇਸ ਰੂਪ 'ਚ ਨਹੀਂ ਦੇਖਿਆ ਜਾਣਾ ਚਾਹੀਦਾ ਕਿ ਪੁਨਰ ਸੁਰਜੀਤ akali dal ਜਾਂ ਮਨਪ੍ਰੀਤ ਇਆਲੀ ਜਾਂ ਇਹਨਾਂ ਦੇ ਰਾਹ ਵੱਖਰੇ ਹੋ ਗਏ। ਜਿਹੜਾ ਕੈਂਡੀਡੇਟ ਦਿੱਤਾ ਸੀ ਤਰਨਤਾਰਨ, ਉਹ ਪੁਨਰ ਸੁਰਜੀਤ akali dal ਔਰ ਵਾਰਸ punjab ਦੇ ਸਾਰਿਆਂ ਨੇ ਉਹਨੂੰ ਸਾਂਝੇ ਰੂਪ ਦੇ ਵਿੱਚ ਪ੍ਰਵਾਨ ਕੀਤਾ ਸੀ। ਸੋ ਵਾਰਸ punjab ਜਥੇਬੰਦੀ ਔਰ ਪੁਨਰ ਸੁਰਜੀਤ akali dal, ਭਾਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਭਵਿੱਖ 'ਚ ਜਾਂ punjab ਦੀਆਂ ਚੋਣਾਂ ਹੋਣ, ਇਹ ਆਪਸੀ ਸਮਝੌਤਾ ਉਦੋਂ ਵੀ ਕਰ ਸਕਦੇ ਨੇ। ਮਨਪ੍ਰੀਤ ਇਆਲੀ ਦੀ ਪੂਰੀ ਕੋਸ਼ਿਸ਼ ਹੈ ਕਿ punjab ਦੇ ਵਿੱਚ ਇੱਕ panthak ਸਾਂਝ ਦੇ ਨਾਲ panthak ਸਰਕਾਰ ਬਣਾਉਣ ਦੀ ਦਿਸ਼ਾ ਦੇ ਵਿੱਚ ਅੱਗੇ ਵਧਿਆ ਜਾਵੇ। ਸੋ ਮਨਪ੍ਰੀਤ ਇਆਲੀ ਨੇ ਉੱਥੇ ਭਾਸ਼ਣ ਵੀ ਦਿੱਤਾ ਔਰ ਮੈਂ ਹਮੇਸ਼ਾ ਇਹ ਮੰਨਦਾ ਕਿ ਕੱਲ ਜਿਹੜੀਆਂ ਅਸੀਂ ਦੋ ਤਿੰਨ ਦੇਖੇ ਪੋਲੀਟੀਕਲ ਪ੍ਰੋਗਰਾਮ ਜਾਂ ਰੈਲੀਆਂ, sukhbir badal ਦੀ ਔਰ bhagwant mann ਦੀ, ਇਹਨਾਂ ਦੋਵਾਂ ਦੇ ਬਹੁਤ ਵੱਡਾ ਇਕੱਠ ਸੀ। ਵਾਰਸ punjab ਦੀ ਰੈਲੀ ਦੇ ਵਿੱਚ ਵੀ ਬਹੁਤ ਇਕੱਠ ਸੀ।
ਭਾਵੇਂ ਆਮ ਆਦਮੀ ਪਾਰਟੀ ਜਾਂ sukhbir badal ਨਾਲੋਂ ਛੋਟਾ ਹੋਵੇ, ਪਰ ਵਾਰਿਸ punjab ਦੇ ਉਸ ਇਕੱਠ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਬੀਜੇਪੀ ਦੇ ਇਕੱਠ ਨੂੰ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਹੁਣ ਮਨਪ੍ਰੀਤ ਇਆਲੀ ਉਹ ਵਿਅਕਤੀ ਨੇ ਜਿਹੜੇ ਇਹ ਚਾਹੁੰਦੇ ਨੇ ਕਿ punjab ਦੇ ਵਿੱਚ ਅਗਰ ਸਾਰੀਆਂ panthak ਧਿਰਾਂ ਇਕੱਠੀਆਂ ਹੋ ਜਾਣ, ਉਹਨਾਂ ਦੀ ਹੁਣ ਤੱਕ ਇਹ ਕੋਸ਼ਿਸ਼ ਸੀ। ਹਾਲਾਂਕਿ ਹੁਣ ਉਹਨਾਂ ਨੂੰ ਵੀ ਲੱਗਦਾ ਹੈ ਕਿ sukhbir Singh badal ਦੇ ਨਾਲ ਜਿਹੜਾ ਵਾਪਸੀ ਹੈ ਜਾਂ ਸਮਝੌਤਾ ਸਾਰਿਆਂ ਦਾ ਆਪਸ ਦੇ ਵਿੱਚ ਔਖਾ ਹੈ। ਵਾਪਸੀ ਤੋਂ ਭਾਵ ਮਨਪ੍ਰੀਤ ਇਆਲੀ akali dal 'ਚ ਨਹੀਂ ਵਾਪਸ ਜਾਣਾ ਚਾਹੁੰਦੇ sukhbir badal ਨਾਲ। ਉਹ ਚਾਹੁੰਦੇ ਨੇ ਅਗਰ sukhbir badal ਅਸਤੀਫਾ ਦੇ ਦੇਣ ਤੇ ਸਾਰੇ akali dal ਦਾ ਇੱਕ akali dal ਬਣ ਜੇ। ਉਹਨਾਂ ਦੀ ਕੋਸ਼ਿਸ਼ ਇਹ ਸੀ। ਪਰ ਮੈਂ ਅੱਜ ਇਹ ਜ਼ਰੂਰ ਕਹੂੰਗਾ, punjab ਦੀ panthak politics ਦੇ ਵਿੱਚ ਜੋ ਤਸਵੀਰ ਬਣੀ ਹੈ, sikh ਵੋਟਰ ਨੇ ਜਿਹੜੇ, ਉਹ sikh ਵੋਟਾਂ ਦਾ ਵੰਡੇ ਜਾਣਾ ਤੈਅ ਹੋ ਗਿਆ। bhagwant mann ਵੀ sikh ਵੋਟਾਂ ਵੱਡੇ ਪੱਧਰ ਤੇ ਹਾਸਲ ਕਰੇਗਾ ਅਗਲੀਆਂ ਚੋਣਾਂ 'ਚ। ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਦੇਖੇ ਨੇ, 37-38% ਵੋਟ ਸ਼ੇਅਰ bhagwant mann ਨੇ ਹਾਸਲ ਕੀਤਾ ਆਮ ਆਦਮੀ ਪਾਰਟੀ ਨੇ। ਹੁਣ ਮੈਨੂੰ ਜੋ ਲੱਗ ਰਿਹਾ ਕਿ ਅਗਰ ਅਸੀਂ ਸਿਰਫ panthak ਪਾਰਟੀਆਂ ਦੀ ਗੱਲ ਕਰੀਏ, ਭਾਵੇਂ sukhbir badal ਦਾ akali dal ਹੈ, ਪੁਨਰ ਸੁਰਜੀਤ akali dal ਹੈ ਜਾਂ ਵਾਰਿਸ punjab ਦੇ ਜਾਂ ਸਿਮਰਨਜੀਤ singh ਮਾਨ, ਅਸੀਂ sukhbir badal ਦੇ ਸਾਹਮਣੇ ਅਗਰ ਅਸੀਂ ਬਤੌਰ ਮੁੱਖ ਮੰਤਰੀ ਕੋਈ ਚਿਹਰੇ ਦੇਖੀਏ akali politics ਦੇ, ਤੇ ਉਹ ਮਨਪ੍ਰੀਤ ਇਆਲੀ, ਇਕਬਾਲ singh ਝੂੰਦਾ ਔਰ ਅੰਮ੍ਰਿਤਪਾਲ singh ਔਰ ਪਰਮਿੰਦਰ ਢੀਂਡਸਾ, ਇਹ ਤਿੰਨ ਚਾਰ ਚਿਹਰੇ ਨੇ ਜਿਹੜੇ ਨੌਜਵਾਨ ਵੀ ਨੇ, ਜਿਨ੍ਹਾਂ ਦੀਆਂ ਉਮਰਾਂ ਛੋਟੀਆਂ ਨੇ। ਇਕਬਾਲ singh ਝੂੰਦਾ ਥੋੜ੍ਹੀ ਜਿਹੀ ਉਮਰ ਉਹਨਾਂ ਦੀ ਜ਼ਿਆਦਾ ਹੈ, ਪਰ ਉਹ ਬੜੇ ਸੂਝਵਾਨ ਵਿਅਕਤੀ ਨੇ। ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਸੀ ਜਿਹੜੀਆਂ, ਉਹ ਬਹੁਤ ਮਹੱਤਵਪੂਰਨ ਰਹੀਆਂ। ਅਗਰ sukhbir badal ਉਹਨਾਂ ਨੂੰ ਮੰਨ ਲੈਂਦੇ ਤੇ ਅੱਜ ਪੋਲੀਟੀਕਲ ਤੌਰ ਤੇ sukhbir Singh badal ਦੀ ਪੋਜੀਸ਼ਨ ਬਹੁਤ ਜ਼ਿਆਦਾ ਬੈਟਰ ਹੋ ਸਕਦੀ ਸੀ, ਜਿਹੜੀ ਅੱਜ ਉਨੀ ਬੈਟਰ ਨਹੀਂ ਹੈ। ਆਪਾਂ ਕੱਲ੍ਹ ਦੇ ਪ੍ਰੋਗਰਾਮ 'ਚ ਵੀ ਗੱਲ ਕੀਤਾ ਸੀ ਕਿ sukhbir badal ਕੋਲੇ ਕੋਈ ਵੱਡਾ panthak ਏਜੰਡਾ ਨਹੀਂ ਹੈ। sukhbir badal ਸਿਰਫ ਇੱਕੋ ਏਜੰਡੇ ਤੇ ਚੱਲ ਰਹੇ ਨੇ ਕਿ ਸਾਡੇ ਗੁਰੂ ਘਰਾਂ ਤੇ ਸੈਂਟਰ ਤੇ ਬੀਜੇਪੀ ਕਬਜ਼ਾ ਕਰਨਾ ਚਾਹੁੰਦੀ ਹੈ ਜਾਂ ਕਰ ਰਹੀ ਹੈ। ਮਹਾਰਾਸ਼ਟਰ 'ਚ ਕਮੇਟੀ ਤੇ ਉੱਥੋਂ ਦੀ ਸਰਕਾਰ ਬੀਜੇਪੀ ਨੇ ਕਬਜ਼ਾ ਕਰ ਲਿਆ, ਬਿਹਾਰ 'ਚ ਸਾਡੇ ਤਖਤ ਸਾਹਿਬਾਨਾਂ ਤੇ ਉੱਥੋਂ ਦੀ ਸਰਕਾਰ ਨੇ ਕਬਜ਼ਾ ਕਰ ਲਿਆ ਕਮੇਟੀਆਂ ਤੇ, ਤੇ ਦਿੱਲੀ ਕਮੇਟੀ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ। sukhbir ਕੋਲੇ ਕੋਈ ਵੀ panthak ਮੁੱਦਿਆਂ ਤੇ ਇਸ ਤਰੀਕੇ ਦਾ ਏਜੰਡਾ ਨਹੀਂ ਹੈ ਜਿਹਦੇ ਨਾਲ sukhbir badal ਬਤੌਰ panthak ਲੀਡਰ ਅੱਗੇ ਵਧ ਸਕਣ, ਜਦਕਿ ਮਨਪ੍ਰੀਤ ਇਆਲੀ ਹੋਣ, ਇਕਬਾਲ singh ਝੂੰਦਾ ਹੋਣ ਜਾਂ ਅੰਮ੍ਰਿਤਪਾਲ ਹੋਣ, ਇਹ panthak ਏਜੰਡੇ ਤੇ ਅੱਗੇ ਵਧ ਰਹੇ ਨੇ। ਸੋ ਫਰਕ ਹੈ ਜਿਹੜਾ ਉਹ ਬੜਾ ਸਾਫ਼ ਹੈ ਕਿ punjab ਦੀ panthak politics ਦੇ ਵਿੱਚ ਭਾਵੇਂ ਵਾਰਿਸ punjab ਹੈ, ਪੁਨਰ ਸੁਰਜੀਤ akali dal ਹੈ, ਤੁਸੀਂ ਇਹਨਾਂ ਨੂੰ ਮਾਈਨਸ ਨਹੀਂ ਕਰ ਸਕਦੇ। ਔਰ ਚਰਨਜੀਤ ਬਰਾੜ ਨੂੰ ਵੀ ਚਾਹੀਦਾ ਕਿ ਅਗਰ giani harpreet singh ਉਹਨਾਂ ਦੀ ਧਿਰ ਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਉਸ ਤਰੀਕੇ ਨਾਲ ਸਿਧਾਂਤਕ ਸੰਤੁਸ਼ਟੀ ਨਹੀਂ ਹੈ, ਤੇ ਉਹ ਵਾਰਿਸ punjab ਦੇ ਨਾਲ ਵੀ ਜੁੜ ਸਕਦੇ ਨੇ ਜਾਂ ਉਹ ਆਜ਼ਾਦਾਨਾ ਤੌਰ ਤੇ ਵੀ ਪੰਥ ਦੀ ਸੇਵਾ ਕਰ ਸਕਦੇ ਨੇ। ਪਰ ਆਉਣ ਵਾਲੇ ਸਮੇਂ 'ਚ ਮਨਪ੍ਰੀਤ ਇਆਲੀ ਅਗਰ ਵਾਰਿਸ punjab ਦੇ ਮੰਚ ਤੇ ਨਜ਼ਰ ਆਏ ਨੇ ਤੇ ਪੁਨਰ ਸੁਰਜੀਤ ਔਰ ਵਾਰਿਸ punjab ਇਹ ਸਾਰੇ ਇਕੱਠੇ ਹੋਣਗੇ। ਇਹਨਾਂ ਦੇ ਵਿੱਚ ਅਗਰ panthak ਏਕਤਾ ਵੋਟਾਂ ਦੇ ਰੂਪ 'ਚ ਵੀ ਹੋਗੀ, ਚੋਣਾਂ ਦੇ ਰੂਪ 'ਚ ਵੀ ਹੋਗੀ, ਤੇ ਉਹਦੇ ਨਾਲ ਵੀ ਬਹੁਤ ਦਿਲਚਸਪ ਮੁਕਾਬਲਾ punjab 'ਚ 27 ਦਾ ਬਣ ਸਕਦਾ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਵੀ ਤੁਸੀਂ punjab ਦੀ politics 'ਚੋਂ ਮਾਈਨਸ ਨਹੀਂ ਕਰ ਸਕਦੇ। ਭਾਵੇਂ ਤਰਨਤਾਰਨ ਦੇ ਵਿੱਚ 20,000 ਸੀਟਾਂ ਵੋਟਾਂ ਹਾਸਲ ਕੀਤੀਆਂ ਨੇ ਉਹਨਾਂ ਦੇ ਕੈਂਡੀਡੇਟ ਨੇ, ਪਰ punjab ਦੀ panthak politics ਜਦੋਂ 27 ਦੇ ਨੇੜੇ ਪਹੁੰਚਣੀ ਹੈ, ਮਨਪ੍ਰੀਤ ਇਆਲੀ, ਅੰਮ੍ਰਿਤਪਾਲ ਸਿੰਘ, ਇਹਨਾਂ ਦਾ ਜਿਹੜਾ ਪ੍ਰਭਾਵ ਹੈ panthak politics ਦੇ ਵਿੱਚ ਜਾਂ ਇਹਨਾਂ ਦੀ ਹਰਮਨ ਪਿਆਰਤਾ ਹੈ, ਉਹ ਸਾਫ਼ ਤੌਰ ਤੇ ਨਜ਼ਰ ਆਉਣਗੇ। ਔਰ ਮਨਪ੍ਰੀਤ ਇਆਲੀ ਵੀ ਚਾਹੁਣਗੇ, ਮਨਪ੍ਰੀਤ ਇਆਲੀ ਵੀ ਚਾਹੁਣਗੇ ਅਗਰ ਸਾਰੀਆਂ panthak ਧਿਰਾਂ ਇਕੱਠੀਆਂ ਹੋ ਜਾਣ ਤੇ ਮਨਪ੍ਰੀਤ ਇਆਲੀ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਦੀ ਵੀ ਵਕਾਲਤ ਕਰ ਸਕਦੇ।
ਬਿਲਕੁਲ, panthak ਏਕਤਾ ਤੇ ਉਸ ਵੇਲੇ ਹੀ ਹੋਵੇਗੀ ਜਦੋਂ sukhbir singh badal ਅਸਤੀਫਾ ਦੇਣਗੇ, ਪਰ ਉਹ ਅਸਤੀਫਾ ਦੇਣ 'ਚ ਕੋਈ ਇੰਟਰਸਟ ਨਹੀਂ ਰੱਖਦੇ, ਉਹਨਾਂ ਨੂੰ ਪਾਵਰ ਸੱਤਾ ਤੇ ਚਾਹੀਦੀ ਹੀ ਹੈ। ਕੱਲ੍ਹ ਜਦੋਂ ਉਹਨਾਂ ਦੀ ਕਾਨਫਰੰਸ ਹੁੰਦੀ ਹੈ, sukhbir singh badal ਸਟੇਜ ਤੋਂ ਨਾ ਇੱਕ ਗੱਲ ਬੋਲਦੇ ਨੇ ਕਿ ਜਿਨ੍ਹਾਂ ਨੇ ਗੁੱਸਾ ਗਿਲਾ ਵੀ ਕੀਤਾ ਹੈ ਉਹ ਵੀ ਇਕੱਠੇ ਹੋ ਜਾਓ, ਜੇ ਅਸੀਂ ਇਕੱਠੇ ਹੋਵਾਂਗੇ ਫੇਰ ਹੀ punjab ਬਚੂਗਾ, ਜੇ punjab ਨਹੀਂ ਬਚੂਗਾ ਤੇ ਅਸੀਂ ਵੀ ਕੀ ਕਰਾਂਗੇ। ਤੇ ਫਿਰ ਦੇਰ ਸ਼ਾਮ ਚਰਨਜੀਤ ਬਰਾੜ ਦਾ ਅਸਤੀਫਾ ਆ ਜਾਂਦਾ ਹੈ, ਇਸ ਨੂੰ ਉਸ ਦੇ ਨਾਲ ਜੋੜ ਕੇ ਵੀ ਦੇਖਿਆ ਕੀ ਜਾ ਸਕਦਾ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਦਿੱਤਾ ਸੀ, ਉਸ ਹੁਕਮਨਾਮੇ ਦੀ ਰੋਸ਼ਨੀ ਕੀ ਸੀ ਕਿ ਸਾਰੀਆਂ panthak ਧਿਰਾਂ ਇਕੱਠੀਆਂ ਹੋਣ, ਪੰਥ ਇਕੱਠਾ ਹੋਵੇ, ਨਵੇਂ ਸਿਰੇ ਤੋਂ ਮੈਂਬਰਸ਼ਿਪ ਹੋਵੇ ਔਰ 7 ਮੈਂਬਰੀ ਕਮੇਟੀ ਬਣਾਈ ਸੀ।
ਜੀ,
ਹੁਣ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ 7 ਮੈਂਬਰੀ ਕਮੇਟੀ। ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਨਿਕਲੇ ਸੀ ਕਮੇਟੀ ਮੈਂਬਰ ਹਰਜਿੰਦਰ ਸਿੰਘ ਧਾਮੀ। ਹੁਣ ਹਰਜਿੰਦਰ ਸਿੰਘ ਧਾਮੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇੱਕ ਤਰੀਕੇ ਨਾਲ ਮੰਨਦੇ ਨਹੀਂ, ਉਹ ਅਸਤੀਫਾ ਦੇ ਜਾਂਦੇ ਨੇ। ਤੇ ਉਦੋਂ ਏਕਤਾ ਦੀਆਂ ਗੱਲਾਂ 5 ਮੈਂਬਰੀ ਕਮੇਟੀ ਨੇ ਨਹੀਂ ਕੀਤੀਆਂ, ਏਕਤਾ ਦੀਆਂ ਗੱਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੇ ਕੀਤੀਆਂ। ਕਮੇਟੀ ਨੇ ਤਾਂ ਸਿਰਫ ਉਹਨਾਂ ਨੂੰ ਦੁਹਰਾਇਆ। ਤੇ ਅਗਰ ਉਦੋਂ sukhbir badal, ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੂੰ 3 ਦਿਨਾਂ 'ਚ ਫੈਸਲਾ ਲੈਣ ਲਈ ਕਿਹਾ ਗਿਆ ਸੀ, ਉਦੋਂ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ 'ਚ ਕਿਹਾ ਗਿਆ ਕਿ ਸਾਰੇ ਇਕੱਠੇ ਹੋਵੋ, ਉਦੋਂ ਇਕੱਠੇ ਨਹੀਂ ਹੋਏ। ਤੇ ਹੁਣ ਸਾਰੇ ਲੀਡਰ, ਹੁਣ sukhbir badal ਆਪਣੇ ਵੱਲੋਂ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਜਾਣਾ ਚਾਹੀਦਾ ਹੈ। ਉਹ ਭਾਈ, ਤੁਹਾਨੂੰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਤੁਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਮੱਥਾ ਟੇਕ ਕੇ ਉੱਥੇ ਕਹੋ ਵੀ ਅਸੀਂ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਉਹਨੂੰ ਇਨ ਬਿਨ ਮੰਨਾਂਗੇ।
ਜੀ।
ਕੋਈ ਵੀ, ਮੈਨੂੰ ਤਾਂ ਲੱਗਦਾ ਹੈ ਕਿ giani kuldeep singh gadgaj ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਧਿਆਨ ਲੈਣ ਦੀ ਲੋੜ ਹੈ ਕਿ ਕੀ 2 ਦਸੰਬਰ 24 ਦਾ ਹੁਕਮਨਾਮਾ ਇਨ ਬਿਨ ਮੰਨਿਆ ਗਿਆ ਜਾਂ ਨਹੀਂ ਮੰਨਿਆ ਗਿਆ। ਜਿਵੇਂ ਉਹਨਾਂ ਨੇ ਸਪਸ਼ਟੀਕਰਨ ਦੇਣ ਲਈ bhagwant mann ਨੂੰ ਸੱਦਿਆ, ਮੈਨੂੰ ਲੱਗਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਨੂੰ 2 ਦਸੰਬਰ 24 ਦੇ ਹੁਕਮਨਾਮੇ ਦੇ ਧਿਆਨ ਦੇ ਵਿੱਚ ਸਾਰੀਆਂ ਧਿਰਾਂ ਨੂੰ ਸੱਦ ਲੈਣਾ ਚਾਹੀਦਾ ਤੇ ਉਹਨਾਂ ਦਾ ਸਪਸ਼ਟੀਕਰਨ ਲੈਣਾ ਚਾਹੀਦਾ ਵੀ ਤੁਸੀਂ ਉਸ ਹੁਕਮਨਾਮੇ ਨੂੰ ਇਨ ਬਿਨ ਕਿਉਂ ਨਹੀਂ ਮੰਨਿਆ।
ਮੈਨੂੰ ਲੱਗਦਾ ਫਿਰ ਇਹ ਗੱਲ ਕਿਸੇ ਪਾਸੇ ਲੱਗ ਸਕਦੀ ਹੈ। ਨਹੀਂ ਤਾਂ ਤੁਸੀਂ ਦੇਖੋ ਨਾ ਜੀ, ਹੁਕਮਨਾਮਾ ਸੀ ਕਿ ਨਵੀਂ ਲੀਡਰਸ਼ਿਪ ਲਿਆਓ, panthak ਇੱਕੋ ਹੀ ਧਿਰ ਹੋਵੇ, panthak ਏਕਤਾ ਕਰੋ, ਪਾਰਟੀਆਂ ਦੋ ਬਣ ਗਈਆਂ। ਸੋ ਇਸ ਕਰਕੇ ਅੱਜ ਅਗਰ ਕੋਈ ਲੀਡਰ ਕਹਿੰਦਾ ਹੈ ਕਿ ਜੀ panthak ਏਕਤਾ ਹੋਣੀ ਚਾਹੀਦੀ ਹੈ, ਲੀਡਰ ਦੀ ਗੱਲ ਨਾਲੋਂ 2 ਦਸੰਬਰ ਦਾ ਹੁਕਮਨਾਮਾ ਬਹੁਤ ਵੱਡਾ ਹੈ, ਇਹਨਾਂ ਨੂੰ ਉਹ ਮੰਨਣਾ।
ਬਿਲਕੁਲ, ਮੰਨਦੇ ਕਿ ਨਹੀਂ ਮੰਨਦੇ, ਇਹ ਤਾਂ ਹੁਣ ਤੱਕ ਲੱਗ ਹੀ ਰਿਹਾ ਹੈ ਕਿ ਦੇਖ ਹੀ ਰਹੇ ਹਾਂ ਅਸੀਂ ਕਿੰਨਾ ਕਿੰਨਾ ਨੇ ਇਨ ਬਿਨ ਲਾਗੂ ਕੀਤਾ, ਸਾਰਿਆਂ ਨੂੰ ਆਪਣੀ ਆਪਣੀ ਪਈ ਹੋਈ ਹੈ। ਪੁਨਰ ਸੁਰਜੀਤ ਦੇ ਵਿੱਚ ਵੀ ਲਗਾਤਾਰ ਜੋ ਆਗੂਆਂ ਦੀ ਨਾਰਾਜ਼ਗੀ ਦੇਖਣ ਨੂੰ ਮਿਲਦੀ ਹੈ, ਫਿਰ ਇਕੱਠੇ ਹੋ ਜਾਂਦੇ ਨੇ, ਫਿਰ ਨਾਰਾਜ਼ ਹੋ ਜਾਂਦੇ ਨੇ। ਇਸ ਦੇ ਨਾਲ ਕਿਤੇ ਨਾ ਕਿਤੇ ਹੋ ਸਕਦਾ ਕਿ ਆਉਂਦੇ ਸਮੇਂ ਨੂੰ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਕਮਜ਼ੋਰ ਹੋ ਜਾਵੇ। ਬਾਕੀ ਦੇਖੋ, ਜਦੋਂ ਉਹਨਾਂ ਨੂੰ ਹੁਣ ਸਿਆਸਤ, ਪੂਰੀ ਸਿਆਸਤ ਦੇ ਵਿੱਚ ਉਹਨਾਂ ਨੇ ਆਉਣਾ ਹੈ, ਆਪਣੇ ਪਾਰਟੀ ਦੇ ਨਾਮ ਦੀ ਗੱਲ ਕੀਤੀ ਹੋਈ ਹੈ, ਨਿਸ਼ਾਨ ਦੀ ਗੱਲ ਕੀਤੀ ਹੋਈ ਹੈ, ਚੋਣ ਕਮਿਸ਼ਨ ਕੀ ਦਿੰਦੀ ਹੈ, ਉਸ ਤੋਂ ਬਾਅਦ ਚੋਣਾਂ 'ਚ ਉਤਰਨਗੇ, ਕੀ ਕੁਝ ਹੁੰਦਾ ਹੈ ਉਹਦੇ ਸਮੇਂ ਨੂੰ ਪਤਾ ਲੱਗੇਗਾ। ਬਹੁਤ ਸ਼ੁਕਰੀਆ ਡੱਲਾ ਜੀ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।